ਸੰਗਤ ਜੀ, 5 ਅਗਸਤ 1923 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਮੌਜੂਦਾ ਹਾਲਾਤ ਬਣੇ ਸੀ, ਮਹਾਰਾਜਾ ਰਿਪੁਦਮਨ ਸਿੰਘ ਨਾਭਾ ਅਤੇ ਪਟਿਆਲਾ ਰਿਆਸਤ ਦਾ ਆਪਸੀ ਜਿਹੜਾ ਝਗੜਾ ਚੱਲਦਾ ਸੀ, ਉਸ ਝਗੜੇ ਦਾ ਅੰਗਰੇਜ਼ ਸਰਕਾਰ ਨੇ ਫਾਇਦਾ ਉਠਾਉਂਦੇ ਹੋਏ ਮਹਾਰਾਜਾ ਰਿਪੁਦਮਨ ਸਿੰਘ ਨਾਭਾ 'ਤੇ ਦੋਸ਼ ਲਾ ਕੇ ਉਹਨਾਂ ਦੀ ਰਿਆਸਤ ਨੂੰ ਆਪਣੇ ਕਬਜ਼ੇ ਵਿੱਚ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਾਰਾਜਾ ਰਿਪੁਦਮਨ ਸਿੰਘ ਦੇ ਨਾਲ ਡਟ ਕੇ ਖੜ੍ਹੀ, ਕਿਉਂਕਿ ਇਹ ਜਿਹੜੇ ਪਟਿਆਲੇ ਦਾ ਮਹਾਰਾਜਾ ਸੀ ਅਤੇ ਮਹਾਰਾਜਾ ਨਾਭਾ ਸੀ, ਇਹ ਦੋਨੇ ਹੀ ਆਪਦੀ ਆਪਦੀ ਵਿਚਾਰਧਾਰਾ ਮੁਤਾਬਕ, ਜਿਹੜਾ ਮਹਾਰਾਜਾ ਨਾਭਾ ਸੀ ਉਹ ਸਿੱਖਾਂ ਦੇ ਨਾਲ ਚੱਲਦਾ ਸੀ, ਉਸ ਰਿਆਸਤ ਨੂੰ ਸਿੱਖ ਰਿਆਸਤ ਕਿਹਾ ਜਾਂਦਾ ਸੀ, ਪਰ ਜਿਹੜਾ ਮਹਾਰਾਜਾ ਪਟਿਆਲਾ ਸੀ ਉਹ ਅੰਗਰੇਜ਼ਾਂ ਦੀ ਸਹਿਮਤੀ ਦੇ ਨਾਲ ਚੱਲਦਾ ਸੀ ਅਤੇ ਦੋਵਾਂ ਦਾ ਆਪਸੀ ਝਗੜਾ ਵੀ ਰਹਿੰਦਾ ਸੀ। ਅੰਗਰੇਜ਼ ਸਰਕਾਰ ਨੇ ਦੋਨਾਂ ਦੇ ਝਗੜੇ ਦਾ ਫਾਇਦਾ ਉਠਾਉਂਦੇ ਹੋਏ ਮਹਾਰਾਜਾ ਰਿਪੁਦਮਨ ਸਿੰਘ 'ਤੇ ਕਾਫੀ ਗੰਭੀਰ ਦੋਸ਼ ਲਾਏ, ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਸਟੈਂਡ ਲਿਆ ਅਤੇ ਉਹਦੀ ਨਿਖੇਧੀ ਕੀਤੀ। ਫਿਰ 6 ਅਗਸਤ 1923 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਤਾ ਪਾ ਕੇ ਇਹ ਫੈਸਲਾ ਕਰਦੀ ਹੈ ਕਿ ਅਸੀਂ ਸਿੱਖ ਰਿਆਸਤ ਦੇ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਨੇ, ਅਸੀਂ ਉਹਨਾਂ ਦੇ ਨਾਲ ਖੜ੍ਹਨਾ, ਉਹਨਾਂ ਦੀ ਮਦਦ ਕਰਨੀ ਆ, ਹਰ ਹੀਲੇ ਉਹਨਾਂ ਦੀ ਮਦਦ ਕੀਤੀ ਜਾਣੀ ਆ, ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਸਿੱਖਾਂ ਦੇ ਨਾਲ ਖੜ੍ਹਾ ਸੀ, ਉਹ ਆਪਦੇ ਧਰਮ 'ਤੇ ਪਹਿਰਾ ਦਿੰਦਾ ਸੀ। ਉਸਨੇ ਅੰਗਰੇਜ਼ਾਂ ਦੇ ਨਾਲ ਇੱਕ ਵੀ ਕੋਈ ਸੰਧੀ ਨਹੀਂ ਕੀਤੀ, ਕੋਈ ਸਹਿਮਤੀ ਨਹੀਂ ਕੀਤੀ, ਜਦ ਕਿ ਦੂਜੇ ਪਾਸੇ ਮਹਾਰਾਜਾ ਪਟਿਆਲਾ ਅੰਗਰੇਜ਼ਾਂ ਦੇ ਨਾਲ ਸੰਧੀ ਕਰਕੇ ਚੱਲਦਾ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਚੱਲਦਾ ਸੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਡਾ ਅਤੇ ਸਖਤ ਸਟੈਂਡ ਸੀ ਕਿ ਅਸੀਂ ਅੰਗਰੇਜ਼ ਸਰਕਾਰ ਦੇ ਖਿਲਾਫ ਮਹਾਰਾਜਾ ਰਿਪੁਦਮਨ ਸਿੰਘ ਦੇ ਹੱਕ ਦੇ ਵਿੱਚ ਵੱਡਾ ਸੰਘਰਸ਼ ਵਿੱਢਣਾ। ਸੰਗਤ ਜੀ, ਇਸ ਦੇ ਪੈਰਲਲ ਹੀ ਜਥੇਦਾਰ ਖੜਕ ਸਿੰਘ ਸੀ ਜਿਹੜੇ, ਉਹ ਡੇਰਾ ਗਾਜੀ ਖਾਂ ਜੇਲ੍ਹ ਦੇ ਵਿੱਚ ਬੰਦ ਸੀਗੇ, ਪਰ ਅੰਗਰੇਜ਼ ਸਰਕਾਰ ਜੇਲ੍ਹ ਦੇ ਵਿੱਚ ਉਹਨਾਂ ਦੀ ਬੇਪਤੀ ਕਰ ਰਹੀ ਸੀ, ਉਹਨਾਂ 'ਤੇ ਤਸ਼ੱਦਦ ਕਰ ਰਹੀ ਸੀ, ਉਹਨਾਂ ਨਾਲ ਬਦਸਲੂਕੀ ਕਰ ਰਹੀ ਸੀ। ਇਸ ਦੇ ਰੋਸ ਵਜੋਂ ਜਥੇਦਾਰ ਖੜਕ ਸਿੰਘ ਨੇ ਆਪਣੇ ਬਸਤਰ ਤਿਆਗ ਦਿੱਤੇ ਸੀ। ਉਹ ਸਿਰਫ ਆਪਣੇ ਤੇੜ ਕਛਹਿਰਾ ਹੀ ਰੱਖਦੇ ਸੀ। ਉਹਨਾਂ ਨੇ ਪੂਰਨ ਵਸਤਰ ਤਿਆਗ ਦਿੱਤੇ, ਆਪਦਾ ਰੋਸ ਪ੍ਰਗਟ ਕੀਤਾ, ਆਪਦੇ ਵੱਲੋਂ ਹੜਤਾਲ ਕੀਤੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਵਿਸ਼ੇ ਤੇ ਵੀ 6 ਅਗਸਤ 1923 ਨੂੰ ਜਥੇਦਾਰ ਖੜਕ ਸਿੰਘ ਦੀ ਪੈਰਵਾਈ ਕਰਨ ਲਈ, ਜਥੇਦਾਰ ਖੜਕ ਸਿੰਘ ਦੇ ਹੱਕ ਦੇ ਵਿੱਚ ਅੰਗਰੇਜ਼ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਣ ਲਈ ਮਤਾ ਪਾਇਆ ਤੇ ਸਖਤ ਸਟੈਂਡ ਲਿਆ, ਤਾਂ ਜੋ ਕਿ ਜਥੇਦਾਰ ਖੜਕ ਸਿੰਘ ਦੇ ਨਾਲ ਜੋ ਜੇਲ੍ਹ ਦੇ ਵਿੱਚ ਬਦਸਲੂਕੀ ਕੀਤੀ ਜਾ ਰਹੀ ਹੈ, ਜੋ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਜੋ ਅੰਗਰੇਜ਼ ਸਰਕਾਰ ਧੱਕਾ ਕਰ ਰਹੀ ਆ, ਉਸ ਨੂੰ ਠੱਲ੍ਹ ਪਾਈ ਜਾ ਸਕੇ। ਸੋ ਜਥੇਦਾਰ ਖੜਕ ਸਿੰਘ ਦੇ ਹੱਕ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਖਤ ਸਟੈਂਡ ਅੰਗਰੇਜ਼ ਸਰਕਾਰ ਨੂੰ ਆਪਣਾ ਫੈਸਲਾ ਬਦਲਣ ਲਈ ਮਜਬੂਰ ਕਰਦਾ। ਸੰਗਤ ਜੀ, ਮਿਸਟਰ ਹਿਲਟਨ, ਡਿਪਟੀ ਕਮਿਸ਼ਨਰ ਲੁਧਿਆਣਾ ਅਤੇ ਅਸਿਸਟੈਂਟ ਕਮਿਸ਼ਨਰ ਹਮੀਦ ਅਸਗਰ, ਇਹ ਦੋਨੇ ਜਾਣੇ ਖੇੜਾ ਪਿੰਡ ਦੇ ਵਿੱਚ ਜ਼ਿਲ੍ਹਾ ਲੁਧਿਆਣਾ 'ਚ ਜਿਹੜਾ ਧਾਰਮਿਕ ਦੀਵਾਨ ਲੱਗਿਆ ਹੋਇਆ ਸੀ, ਉੱਥੇ ਪੁਲਿਸ ਫੋਰਸ ਲੈ ਕੇ ਪਹੁੰਚੇ, ਜਿਹਦੇ 'ਚ ਥਾਣੇਦਾਰ ਤਾਰਾ ਸਿੰਘ ਵੀ ਸੀ। ਇਹ ਬੂਟਾਂ ਸਮੇਤ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਦੀਵਾਨ ਲੱਗਿਆ ਹੋਇਆ ਸੀ, ਉੱਥੇ ਪਹੁੰਚੇ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਇਹ ਕੁਰਸੀਆਂ ਡਾਹ ਕੇ ਬੈਠੇ, ਜਿਸ ਦਾ ਸੰਗਤ ਨੇ ਵਿਰੋਧ ਵੀ ਕੀਤਾ, ਪਰ ਇਹਨਾਂ ਨੇ ਸੰਗਤ ਦੇ ਵਿਰੋਧ ਨੂੰ ਟਿੱਚ ਕਰਕੇ ਜਾਣਿਆ। ਇਹ ਉਸੇ ਤਰ੍ਹਾਂ ਹੀ ਕੁਰਸੀਆਂ ਤੇ ਬੂਟਾਂ ਸਮੇਤ ਬੈਠੇ ਰਹੇ, ਜਿਸ ਦੇ ਵਿੱਚ ਥਾਣੇਦਾਰ ਤਾਰਾ ਸਿੰਘ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ। ਉਸ ਨੇ ਬਤੌਰ ਸਿੱਖ ਹੋਣ ਦੇ ਨਾਤੇ ਉਹਨਾਂ ਦੋਨਾਂ ਡਿਪਟੀ ਕਮਿਸ਼ਨਰ ਤੇ ਅਸਿਸਟੈਂਟ ਕਮਿਸ਼ਨਰ ਨੂੰ ਸਲਾਹ ਨਹੀਂ ਦਿੱਤੀ, ਉਹਨਾਂ ਨੂੰ ਵਰਜਿਆ ਨਹੀਂ, ਤਾਕੀਦ ਨਹੀਂ ਕੀਤੀ ਕਿ ਇਹ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ, ਸਿੱਖ ਕਦੇ ਵੀ ਜੋੜੇ ਪਾ ਕੇ ਗੁਰੂ ਘਰ ਵਿੱਚ ਨਹੀਂ ਜਾਂਦੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਨਹੀਂ ਜਾਂਦੇ ਤੇ ਸਿਰ ਢੱਕ ਕੇ ਜਾਂਦੇ ਆ। ਪਰ ਉੱਥੇ ਅੰਗਰੇਜ਼ ਅਧਿਕਾਰੀਆਂ ਦੀ ਜਿਹੜੀ ਇਹ ਬੜੀ ਵੱਡੀ ਬੇਹਰਮਤੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਕੀਤੀ, ਥਾਣੇਦਾਰ ਤਾਰਾ ਸਿੰਘ ਵੀ ਦੇਖਦਾ ਰਿਹਾ। ਇਹ ਸਾਰੇ ਘਟਨਾਕ੍ਰਮ ਜਿਹੜਾ ਵਾਪਰਿਆ, ਇਹ 15 ਜੁਲਾਈ 1923 ਨੂੰ ਵਾਪਰਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਵਿਸ਼ੇ ਤੇ ਵੀ 6 ਅਗਸਤ 1923 ਨੂੰ ਮਤਾ ਵੀ ਪਾਇਆ ਤੇ ਸਖਤ ਸਟੈਂਡ ਵੀ ਲਿਆ। ਥਾਣੇਦਾਰ ਤਾਰਾ ਸਿੰਘ ਦੇ ਖਿਲਾਫ ਸਿੱਖ ਰਹਿਤ ਮਰਿਆਦਾ ਮੁਤਾਬਕ ਕਾਰਵਾਈ ਕਰਨ ਲਈ ਵਿਚਾਰਾਂ ਕੀਤੀਆਂ ਗਈਆਂ ਤੇ ਜਿਹੜੇ ਇਹ ਡਿਪਟੀ ਕਮਿਸ਼ਨਰ ਤੇ ਅਸਿਸਟੈਂਟ ਕਮਿਸ਼ਨਰ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜੋੜੇ ਪਾ ਕੇ, ਬੂਟ ਪਾ ਕੇ ਕੁਰਸੀਆਂ ਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੈਠੇ, ਉਹਦੇ ਲਈ ਸੰਘਰਸ਼ ਵਿੱਢਣ ਲਈ ਰੂਪਰੇਖਾ ਤਿਆਰ ਕੀਤੀ ਤੇ 6 ਅਗਸਤ 1923 ਨੂੰ ਫੈਸਲਾ ਲਿਆ ਕਿ ਇਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਇਨਸਾਫ ਲੈਣਾ, ਉਹ ਅੰਗਰੇਜ਼ ਅਧਿਕਾਰੀਆਂ ਤੋਂ ਲੈ ਕੇ ਰਹਿਣਾ। ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰ ਦਿੱਤਾ। ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 28 ਤੇ 29 ਸਤੰਬਰ 1923 ਨੂੰ 2 ਦਿਨਾਂ ਇਜਲਾਸ ਸੱਦਿਆ। ਉਹ ਇਜਲਾਸ ਸੱਦਣ ਦੇ ਮੇਨ ਵਿਸ਼ੇ ਜਿਹੜੇ ਸੀਗੇ, ਸਭ ਤੋਂ ਪਹਿਲਾ ਵਿਸ਼ਾ ਸੀ ਜਿਹੜਾ ਜੈਤੋ ਦੇ ਮੋਰਚੇ ਦੇ ਵਿੱਚ ਜਿਹੜਾ ਅੰਗਰੇਜ਼ ਅਫਸਰ ਸੀਗਾ ਗੁਰਦਿਆਲ ਸਿੰਘ ਸੀ, ਸਿੱਖ, ਪਰ ਅੰਗਰੇਜ਼ਾਂ ਵੱਲੋਂ ਅਫਸਰ ਭਰਤੀ ਕੀਤਾ ਗਿਆ ਸੀ। ਉਸ ਨੇ ਹੀ ਅੱਗੇ ਲੱਗ ਕੇ ਅਖੰਡ ਪਾਠ ਸਾਹਿਬ ਬੰਦ ਕਰਵਾਇਆ ਸੀ, ਉਹਨੇ ਹੀ ਸੰਗਤ ਨੂੰ ਬਖੇਰਿਆ ਸੀ, ਉਹਨੇ ਮੂਹਰੇ ਲੱਗ ਕੇ ਐਕਸ਼ਨ ਲਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਇਜਲਾਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਕਿ ਗੁਰਦਿਆਲ ਸਿੰਘ ਨੂੰ ਪੰਥ ਚੋਂ ਛੇਕਿਆ ਜਾਵੇ, ਉਹ ਸਿੱਖ ਹੋਣ ਦਾ ਹੱਕ ਨਹੀਂ ਰੱਖਦਾ। ਤੇ ਨਾਲ ਹੀ ਇਹ ਫੈਸਲਾ ਵੀ ਕੀਤਾ ਕਿ ਜਿਹੜਾ ਵੀ ਸਿੱਖ ਅਧਿਕਾਰੀ, ਕਿਉਂਕਿ ਉਦੋਂ ਬਹੁਗਿਣਤੀ ਲੋਕ ਅੰਗਰੇਜ਼ ਸਰਕਾਰ ਦੇ ਮੁਲਾਜ਼ਮ ਸੀਗੇ, ਕੁਝ ਫੌਜ ਵਿੱਚ ਸੀ, ਕੁਝ ਪੁਲਿਸ ਦੇ ਵਿੱਚ ਸੀ, ਕੁਝ ਸਿਵਲ ਅਧਿਕਾਰੀ ਵੀ ਸੀ। ਇਹ ਫੈਸਲਾ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜਾ ਵੀ ਸਿੱਖ ਅਧਿਕਾਰੀ ਜਿਹੜਾ ਸਰਕਾਰ ਦੀ ਨੌਕਰੀ ਕਰ ਰਿਹਾ, ਜੇ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲ ਦੇਊਗਾ ਜਾਂ ਸਿੱਖਾਂ ਦੇ ਨਾਲ ਸਿੱਧੇ ਰੂਪ ਵਿੱਚ ਆ ਕੇ ਕੋਈ ਲੜਾਈ ਲੜੂਗਾ, ਤਾਂ ਉਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਵਿੱਚੋਂ ਛੇਕਣ ਦਾ ਫੈਸਲਾ ਕੀਤਾ ਜਾਣਾ ਚਾਹੀਦਾ। ਕਿਉਂਕਿ ਜਿਹੜਾ ਗੁਰਦਿਆਲ ਸਿੰਘ ਨੇ, ਉਹ ਨਾਭੇ ਦਾ ਸੀ, ਉਹਨੇ ਜਿਹੜਾ ਰੋਲ ਅਦਾ ਕੀਤਾ ਸੀ, ਉਸ ਰੋਲ ਤੋਂ ਖਫਾ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਅਪੀਲ ਕੀਤੀ ਅਕਾਲ ਤਖਤ ਦੇ ਜਥੇਦਾਰ ਨੂੰ। ਤੇ ਉਸ ਤੋਂ ਅੱਗੇ ਜਾ ਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਸਖਤ ਸਟੈਂਡ ਲਿਆ, ਕਿਉਂਕਿ ਉਸ ਸਮੇਂ ਜਿੰਨੇ ਵੀ ਸਰਕਾਰੀ ਅਧਿਕਾਰੀ ਸੀ, ਜਿੰਨੇ ਵੀ ਅੰਗਰੇਜ਼ ਸਰਕਾਰ ਦੇ ਮੁਲਾਜ਼ਮ ਸੀ, ਚਾਹੇ ਉਹ ਪੁਲਿਸ ਸੀ, ਚਾਹੇ ਉਹ ਫੌਜ ਸੀ, ਚਾਹੇ ਉਹ ਸਿਵਲ ਅਧਿਕਾਰੀ ਸੀ, ਅੰਗਰੇਜ਼ ਸਰਕਾਰ ਉਹਨਾਂ ਨੂੰ ਕਾਲੀ ਪੱਗ ਬੰਨ੍ਹਣ ਤੋਂ ਵੀ ਰੋਕਦੀ ਸੀ ਤੇ ਸ਼੍ਰੀ ਸਾਹਿਬ ਪਾਉਣ ਤੋਂ ਵੀ ਰੋਕਦੀ ਸੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਖਤ ਸਟੈਂਡ ਲਿਆ ਕਿ ਦਸਤਾਰ ਕਿਹੜੇ ਰੰਗ ਦੀ ਬੰਨ੍ਹਣੀ ਆ, ਇਹ ਸਾਡਾ ਸਿੱਖਾਂ ਦਾ ਆਪਦਾ ਅਧਿਕਾਰ ਆ, ਤੇ ਜਿਹੜਾ ਗਾਤਰਾ ਪਾਉਣਾ, ਸ਼੍ਰੀ ਸਾਹਿਬ ਪਾਉਣੀ ਆ, ਕਿਰਪਾਨ ਰੱਖਣੀ ਆ, ਇਹ ਸਾਡਾ ਮਜ਼੍ਹਬੀ ਹੱਕ ਆ, ਭਾਵ ਕਿ ਸਾਡੇ ਧਰਮ ਦਾ ਹੱਕ ਆ। ਇਹ ਸਾਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਆ ਤੇ ਸਾਡੀ ਰਹਿਤ ਮਰਿਆਦਾ ਵਿੱਚ ਆਉਂਦੀ ਆ, ਤੇ ਅੰਗਰੇਜ਼ ਸਰਕਾਰ ਇਸ ਤੋਂ ਸਾਨੂੰ ਕਦੇ ਵੀ ਵਰਜ ਨਹੀਂ ਸਕਦੀ। ਇਸ ਲਈ ਸਾਡਾ ਸਖਤ ਸਟੈਂਡ ਹੈ ਕਿ ਅਸੀਂ ਸਾਰੇ ਸਿੱਖ ਚਾਹੇ ਕਿਸੇ ਮਰਜ਼ੀ ਰੰਗ ਦੀ ਦਸਤਾਰ ਬੰਨ੍ਹੀਏ, ਜੇ ਕਿਸੇ ਨੇ ਰੋਸ ਵਜੋਂ ਕਾਲੇ ਰੰਗ ਦੀ ਦਸਤਾਰ ਬੰਨ੍ਹਣੀ ਆ ਤੇ ਉਹਨੂੰ ਅੰਗਰੇਜ਼ ਸਰਕਾਰ ਰੋਕ ਨਹੀਂ ਸਕਦੀ ਤੇ ਨਾ ਹੀ ਸ਼੍ਰੀ ਸਾਹਿਬ ਪਹਿਨਣ ਤੋਂ, ਕਿਰਪਾਨ ਰੱਖਣ ਤੋਂ ਰੋਕ ਸਕਦੀ ਆ। ਪਰ ਜੇ ਕੋਈ ਸਰਕਾਰੀ ਅਧਿਕਾਰੀ ਹੋਵੇ ਵੀ ਸਿੱਖ ਤੇ ਹੋਵੇ ਵੀ ਸਰਕਾਰੀ ਅਧਿਕਾਰੀ, ਉਹ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲ ਦੇਊਗਾ ਤੇ ਉਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਅਕਾਲ ਤਖਤ ਨੂੰ ਸਮੇਂ-ਸਮੇਂ ਤੇ ਉਹਦੀ ਜਾਣਕਾਰੀ ਦਿੱਤੀ ਜਾਊਗੀ ਤੇ ਉਹਨੂੰ ਸਿੱਖ ਪੰਥ ਵਿੱਚੋਂ ਛੇਕਣ ਦੀ ਅਪੀਲ ਕੀਤੀ ਜਾਊ। ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ 28 ਤੇ 29 ਸਤੰਬਰ 1923 ਦਾ ਜਿਹੜਾ ਅਜਲਾਸ ਸੀ, ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਤੇ ਜਿਹੜਾ ਵਿਸ਼ੇਸ਼ ਫੈਸਲਾ ਲਿਆ ਗਿਆ ਕਿ ਮੈਂਬਰ ਲੈਜਿਸਲੇਟਿਵ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂਬਰ ਖੜ੍ਹੇ ਕੀਤੇ ਜਾਣ।
ਕੌਂਸਲ ਦੇ ਮੈਂਬਰਾਂ ਲਈ ਮੈਂਬਰ ਖੜ੍ਹੇ ਕੀਤੇ ਜਾਣ, ਪੰਜਾਬ ਕਾਨੂੰਨ ਘਾੜਾ ਕੌਂਸਲ ਲਈ ਮੈਂਬਰ ਖੜ੍ਹੇ ਕੀਤੇ ਜਾਣ ਤੇ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਮੈਂਬਰ ਲੈਜਿਸਲੇਟਿਵ ਲਈ, ਪੰਜਾਬ ਕੌਂਸਲ ਲਈ, ਪੰਜਾਬ ਕਾਨੂੰਨ ਘਾੜਾ ਕੌਂਸਲ ਲਈ ਖੜ੍ਹੇ ਕੀਤੇ ਗਏ, ਉਹਨਾਂ ਨੂੰ ਵੋਟ ਦਿੱਤੀ ਜਾਵੇ। ਤੇ ਉਹ ਮੈਂਬਰਾਂ ਤੋਂ ਇੱਕ ਇਕਰਾਰਨਾਮਾ ਦਸਤਖਤ ਕਰਵਾਇਆ ਗਿਆ। ਪਹਿਲਾਂ ਉਹਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਇਹ ਲਿਖੀ ਗਈ ਕਿ ਜਿਹੜੇ ਵੀ ਮੈਂਬਰ ਲੈਜਿਸਲੇਟਿਵ ਬਣਨਗੇ, ਪੰਜਾਬ ਕੌਂਸਲ ਦੇ ਮੈਂਬਰ ਬਣਨਗੇ, ਪੰਜਾਬ ਕਾਨੂੰਨ ਘਾੜਾ ਦੇ ਕੌਂਸਲ ਦੇ ਮੈਂਬਰ ਬਣਨਗੇ, ਉਹ ਜਦੋਂ ਉਹ ਕੰਮ ਕਰਨਗੇ ਉਸ ਸਮੇਂ ਜੇ ਸਿੱਖਾਂ ਦੇ ਹਿੱਤ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਜਾਂ ਸਿੱਖਾਂ ਦੇ ਵਿਰੋਧ 'ਚ ਕੋਈ ਕੰਮ ਹੋ ਰਿਹਾ ਤਾਂ ਉਹਦਾ ਉਹ ਵਿਰੋਧ ਕਰਨਗੇ। ਜੇ ਉਹਨਾਂ ਨੂੰ ਅਸਤੀਫਾ ਵੀ ਦੇਣਾ ਪਿਆ ਤਾਂ ਉਹ ਆਪਦੀ ਮੈਂਬਰੀ ਤੋਂ ਅਸਤੀਫਾ ਦੇ ਕੇ ਬਾਹਰ ਆ ਜਾਣਗੇ। ਦੂਸਰਾ, ਉਹਨਾਂ ਤੋਂ ਲਿਖਤੀ ਰੂਪ ਵਿੱਚ ਲਿਆ ਗਿਆ ਕਿ ਉਹ ਇਸ ਅਹੁਦਿਆਂ 'ਤੇ ਹੁੰਦੇ ਹੋਏ ਆਪਦੇ ਲਈ ਜਾਂ ਆਪਦੇ ਪਰਿਵਾਰ ਲਈ ਕੋਈ ਵੀ ਸਰਕਾਰੀ ਫਾਇਦਾ ਨਹੀਂ ਲੈਣਗੇ। ਤੀਸਰਾ, ਉਹਨਾਂ ਤੋਂ ਲਿਖਤੀ ਰੂਪ ਦੇ ਵਿੱਚ ਲਿਆ ਗਿਆ ਜਿਹੜੇ ਪੂਰਨ ਰੂਪ ਵਿੱਚ ਸਿੱਖ ਸੀਗੇ, ਜਿਹੜੇ ਅੰਮ੍ਰਿਤਧਾਰੀ ਸੀ, ਕਿਉਂਕਿ ਕੁਝ ਮੈਂਬਰ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਵੀ ਇਹ ਚੋਣਾਂ ਲੜਨ ਲਈ, ਪੰਜਾਬ ਕੌਂਸਲ ਲਈ, ਪੰਜਾਬ ਕਾਨੂੰਨ ਘਾੜਾ ਕੌਂਸਲ ਲਈ, ਮੈਂਬਰ ਲੈਜਿਸਲੇਟਿਵ ਲਈ ਨਾਮਜ਼ਦ ਕੀਤਾ ਗਿਆ। ਤੇ ਉਹਨਾਂ 'ਤੇ ਇਹ ਲਿਖਤੀ ਰੂਪ 'ਚ ਉਹਨਾਂ ਤੋਂ ਲਿਆ ਗਿਆ ਕਿ ਉਹ ਜਿਹੜਾ ਗਾਤਰਾ ਸ਼੍ਰੀ ਸਾਹਿਬ ਆ ਉਹ ਉੱਪਰ ਦੀ ਪਾ ਕੇ ਰੱਖਣਗੇ ਤਾਂ ਜੋ ਕਿ ਸਿੱਖੀ ਦਾ ਜਿਹੜਾ ਚਿੰਨ੍ਹ ਆ ਉਹ ਬਰਕਰਾਰ ਰਵੇ ਤੇ ਸਿੱਖੀ ਦੀ ਜਿਹੜੀ ਮਰਿਆਦਾ, ਜਿਹੜੀ ਸ਼ਾਨ ਆ ਉਹ ਬਰਕਰਾਰ ਰਵੇ। ਇਹ ਜਿਹੜਾ ਸਖਤ ਫੈਸਲਾ 28 ਤੇ 29 ਸਤੰਬਰ 1923 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ, ਇਹਦਾ ਅੱਗੇ ਜਾ ਕੇ ਪੰਥ ਨੂੰ, ਕੌਮ ਨੂੰ, ਸਿੱਖਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਸਰਕਾਰ ਦੇ ਪ੍ਰਬੰਧ ਦੇ ਵਿੱਚ ਸਿੱਖ ਨੁਮਾਇੰਦੇ ਪਹੁੰਚ ਚੁੱਕੇ ਸੀ। ਫਿਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਨਾ ਸੀ, ਉਹਦੇ ਵਿੱਚ ਆਪਣੇ ਸਿੱਖਾਂ ਨੇ ਅਹਿਮ ਰੋਲ ਅਦਾ ਕੀਤਾ। ਉਹ ਸਿੱਖਾਂ ਦੇ ਹਿੱਤਾਂ ਤੇ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਇਆ ਉਹ ਕਾਨੂੰਨ ਬਣਿਆ। ਸੰਗਤ ਜੀ, ਇਹ ਜਿਹੜੇ ਫੈਸਲੇ ਕੀਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਸੀ ਪੰਜਾਬ ਲੈਜਿਸਲੇਟਿਵ ਲਈ, ਪੰਜਾਬ ਕੌਂਸਲ ਲਈ, ਪੰਜਾਬ ਕਾਨੂੰਨ ਘੋੜਾ ਕੌਂਸਲ ਲਈ, ਉਹਨਾਂ ਸਾਰਿਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫੇ ਲੈ ਲਏ ਗਏ ਸੀ ਤਾਂ ਜੋ ਕਿ ਉਹ ਕੌਂਸਲ ਦੇ ਵਿੱਚ ਜ਼ਿੰਮੇਵਾਰੀ ਵਧੀਆ ਢੰਗ ਨਾਲ ਨਿਭਾ ਸਕਣ ਤੇ ਆਪਣਾ ਕੰਮ ਪੂਰਾ ਧਿਆਨ ਨਾਲ ਕਰ ਸਕਣ। ਤੇ ਜਿਹੜਾ ਇਹ ਇਜਲਾਸ ਦੀ ਸਮਾਪਤੀ ਹੋਈ, ਉਹਦੀ ਵਿਸ਼ੇਸ਼ ਗੱਲ ਵੀ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਉਦੋਂ ਜਪਾਨ ਦੇ ਵਿੱਚ ਭੁਚਾਲ ਆਇਆ ਸੀ, ਕੁਦਰਤੀ ਆਫਤ ਆਈ ਸੀ ਤੇ ਉੱਥੇ ਜਾਨੀ ਤੇ ਮਾਲੀ ਬਹੁਤ ਨੁਕਸਾਨ ਹੋਇਆ ਸੀ। ਸਿੱਖ ਹਮੇਸ਼ਾ ਹੀ ਆਦਿ ਕਾਲ ਤੋਂ ਹੀ ਸਾਰੇ ਧਰਮਾਂ ਦਾ, ਸਾਰੇ ਜਾਤਾਂ ਦਾ, ਸਾਰੀ ਦੁਨੀਆ ਦਾ ਸਤਿਕਾਰ ਕਰਦੇ ਆਏ ਆ ਤੇ ਕਰਦੇ ਰਹਿਣਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 28 ਤੇ 29 ਸਤੰਬਰ 1923 ਨੂੰ ਫੈਸਲਾ ਕੀਤਾ ਕਿ ਜਪਾਨ ਦੇ ਜਿਹੜੇ ਭੁਚਾਲ ਦੇ ਪੀੜਤ ਲੋਕ ਆ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਤੇ ਉੱਥੋਂ ਵਿਸ਼ੇਸ਼ ਜਿਹੜੀ ਸੀਗੀ ਰੁਪਇਆਂ ਦੇ ਵਿੱਚ ਜਿਹੜੀ ਉਹਨਾਂ ਦੀ ਮਦਦ ਕਰਨ ਲਈ ਮਤਾ ਪਾਇਆ ਗਿਆ ਤੇ ਉੱਥੋਂ ਵਿਸ਼ੇਸ਼ ਜਿਹੜੀ ਰਕਮ ਉਹ ਜਪਾਨ ਦੇ ਭੁਚਾਲ ਪੀੜਤਾਂ ਲਈ ਭੇਜੀ ਗਈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਅਖੀਰਲਾ ਮਤਾ ਤੇ ਅਖੀਰਲਾ ਫੈਸਲਾ ਸੀ, 28 ਤੇ 29 ਸਤੰਬਰ 1923 ਨੂੰ ਇਹ ਮਤਾ ਪਾਉਣ ਤੋਂ ਬਾਅਦ ਅਜਲਾਸ ਦੀ ਸਮਾਪਤੀ ਹੋਈ।